ਅਰਸੇ ਤੋਂ ਜੇਲ੍ਹ ਦੇ ਵਿੱਚ ਬੰਦ ਗੁਰਮੀਤ ਸਿੰਘ ਬੰਦੀ ਸਿੰਘ ਦੀ ਰਿਹਾਈ ਹੋ ਗਈ ਹੈ ਤੁਹਾਨੂੰ ਦੱਸ ਦਈਏ ਸਾਬਕਾ ਮੁੱਖ ਮੰਤਰੀ ਵਿੰਦ ਸਿੰਘ ਦੇ ਕਤਲ ਕੇਸ ਦੇ ਵਿੱਚੋਂ ਜੇਲ੍ਹ ਦੇ ਵਿੱਚ ਬੰਦ ਸਨ ਅੱਜ ਉਹਨਾਂ ਦੀ ਰਿਹਾਈ ਹੋ ਗਈ ਹੈ ਤੁਸੀਂ ਸੁਣੋ ਬਾਹਰ ਆਉਂਦਿਆਂ ਕੀ ਕੁਝ ਕਹਾਂ ਮੀਡੀਆ ਨੂੰ ਬੱਲੇ ਸਿੰਘ ਅੱਛਾ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਬਖਤੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨਾ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਅੱਜ ਰੈਗੂਲਰ ਜਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ੈਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਆ ਅਜੀ ਚੰਗੀ ਗੱਲ ਹੈ ਨਾ ਸੰਦੇਸ਼ਾਂ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ੈਨ ਚ ਇਹ ਵੀ ਰਹਿੰਦਾ ਸੀ ਜੀ ਦਿਨ ਵੀ ਗਿਨੇ ਜਾਂਦੇ ਸੀ ਕਿ ਇੱਕ ਗਿਆ ਦੋ ਗਏ ਪਰ ਹੁਣ ਰੈਗੂਲਰ ਰਜ਼ਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕ ਤਾਂ ਹੈ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਦਾ ਬਾਹਰ ਆਉਂਦਾ ਬਾਹਰ ਹਾਂਜੀ ਬਹੁਤ ਧੰਨਵਾਦ ਜੀ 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 ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਤਾਰ ਸਿੰਘ ਤਾਰਾ ਭਾਈ ਜਸ ਸਿੰਘ ਪਿਓਰਾ ਉਹਨਾਂ ਨਾਲ ਨਹੀਂ ਸਾਰੀ ਤਰ੍ਹਾਂ ਨੂੰ ਪੱਤੇ ਬੁਲਾਈ ਆ ਜੀ ਵਾਹਿਗੁਰੂ ਜੀ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ